ਅਮਰੀਕਾ ਤੋਂ ਫਿਰ ਤੋਂ ਇੱਕ ਖਬਰ ਆ ਰਹੀ ਹੈ, ਜਿੱਥੇ ਇੱਕ 60 ਸਾਲਾਂ ਦੀ ਔਰਤ ਨੂੰ ICE ਵੱਲੋਂ detain ਕੀਤਾ ਗਿਆ। ਤੁਹਾਨੂੰ ਪਤਾ ਹੈ ਕਿ ਇਹ ਇੱਕ ਵਾਕਿਆ ਪਹਿਲਾਂ ਵੀ ਹੋਇਆ ਸੀ, ਜਿੱਥੇ 72 ਸਾਲਾਂ ਦੀ ਹਰਜੀਤ ਕੌਰ ਬੇਬੇ ਨੂੰ ਅਰੈਸਟ ਕੀਤਾ ਸੀਗਾ ਤੇ ਉਹਨਾਂ ਨਾਲ ਕੀ ਕੀ ਕੁਝ ਹੋਇਆ ਸੀ ਜਦੋਂ ਉਹਨਾਂ ਨੂੰ detain ਕੀਤਾ ਸੀਗਾ। ਸੋ ਉਸੇ ਤਰ੍ਹਾਂ ਹੀ ਫਿਰ ਤੋਂ Bubabljit Kaur ਨੂੰ ਅਰੈਸਟ ਕੀਤਾ ਗਿਆ, ਜਦਕਿ ਇਹ ਆਪਣੀ ਗ੍ਰੀਨ ਕਾਰਡ ਦੀ ਫਾਈਨਲ ਡੇਟ ਦੇ ਉੱਤੇ ਗਏ ਸੀਗੇ, ਫਾਈਨਲ ਅਪਾਇੰਟਮੈਂਟ ਸੀਗੀ, ਇਹਨਾਂ ਨੂੰ ਗ੍ਰੀਨ ਕਾਰਡ ਮਿਲਣਾ ਸੀਗਾ। ਸੋ ਐਸਾ ਕੀ ਹੋ ਗਿਆ ਕਿ ਜਿਨ੍ਹਾਂ ਨੂੰ ਗ੍ਰੀਨ ਕਾਰਡ ਦੇਣਾ ਸੀ ਤੇ ਉਹਨਾਂ ਨੂੰ detain ਕਰ ਲਿੱਤਾ ਗਿਆ? 1994 ਦੇ ਵਿੱਚ ਗਏ ਸੀਗੇ, ਕਮ ਸੇ ਕਮ 30 ਸਾਲ ਹੋ ਗਏ ਉਹਨਾਂ ਨੂੰ ਉੱਥੇ ਰਹਿੰਦਿਆਂ ਨੂੰ, ਔਰ ਉੱਥੇ ਉਹਨਾਂ ਦਾ ਆਪਣਾ ਬਿਜ਼ਨਸ ਆ, ਦੋ ਰੈਸਟੋਰੈਂਟ ਉਹਨਾਂ ਦੇ, ਫੈਮਿਲੀ ਸਾਰੀ ਉੱਥੇ ਉਹਨਾਂ ਦੀ ਆ, ਸਾਰੇ ਬੱਚੇ ਉਹਨਾਂ ਦੇ PR ਆ, ਬੇਟੀ, ਉਹਨਾਂ ਦਾ ਜਵਾਈ, ਉਹਨਾਂ ਦੇ ਸਾਰੇ ਹੀ ਖਾਨਦਾਨ ਸਾਰਾ PR ਆ। ਫਿਰ ਐਸਾ ਕੀ ਹੋ ਗਿਆ ਕਿ ਇਹਨਾਂ ਨੂੰ ਗ੍ਰੀਨ ਕਾਰਡ ਮਿਲਣਾ ਸੀ, ਸੋ ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ? ਤੁਹਾਨੂੰ ਪਤਾ ਕਿ ਹਰਜੀਤ ਕੌਰ ਨਾਲ ਵੀ ਕੀ ਕੁਝ ਹੋਇਆ ਸੀਗਾ, ਪਰ ਆ ਕੇਸ ਉਹਨਾਂ ਨਾਲੋਂ ਇਹਨਾਂ ਦਾ ਡਿਫਰੈਂਟ ਆ, ਕਿਉਂਕਿ ਉਹਨਾਂ ਦੇ ਉੱਪਰ ਡੈਪੋਟੇਸ਼ਨ ਲੱਗੀ ਸੀਗੀ, ਉਹਨਾਂ ਨੂੰ ਆਲਰੇਡੀ ਉਹਨਾਂ ਦੀ ਅਸਾਈਲਮ ਜਿਹੜੇ ਕੇਸ ਸੀਗੇ ਉਹ ਖਾਰਜ ਕਰ ਦਿੱਤਾ ਗਿਆ ਸੀਗਾ ਅੱਜ ਤੋਂ 20 ਸਾਲ ਪਹਿਲਾਂ। ਉਹ ਐਸੇ ਤਰ੍ਹਾਂ ਰਹਿ ਰਹੇ ਸੀਗੇ, ਪਰ ਇਹਨਾਂ ਦਾ ਪ੍ਰੋਸੈਸ ਲੀਗਲ ਸੀਗਾ, ਕੋਈ ਵੀ ਕ੍ਰਾਈਮ ਨਹੀਂ ਸੀ ਕੀਤਾ ਇਹਨਾਂ ਨੇ ਅੱਜ ਤੱਕ, ਔਰ ਇਹਨਾਂ ਨੂੰ ਗ੍ਰੀਨ ਕਾਰਡ ਤੱਕ ਮਿਲਣਾ ਸੀ। ਸੋ ਕੀ ਐਸਾ ਹੋ ਗਿਆ ਕਿ ਇਹਨਾਂ ਨੂੰ ਡਿਪੋਰਟ ਕਰ ਲਿੱਤਾ ਗਿਆ? ਸੋ ਇੱਥੋਂ ਸਾਫ਼-ਸਾਫ਼ ਸਮਝ ਲੱਗਦੀ ਪਈ ਆ ਟਰੰਪ ਸਰਕਾਰ ਦੀ, ਟਰੰਪ ਪ੍ਰਸ਼ਾਸਨ ਦੀ, ਕਿ ਉਹ ਕੀ ਕੁਝ ਕਰਨਾ ਚਾਹੁੰਦਾ। ਤੁਹਾਨੂੰ ਪਤਾ ਹੀ ਆ ਕਿ ਆਪਾਂ ਸ਼ੁਰੂ ਤੋਂ ਹੀ ਤੁਹਾਨੂੰ ਦੱਸਦੇ ਆ ਰਹੇ ਕਿ ਇੱਕ ਦੂਜੇ ਦਾ ਸਾਥ ਦਿਓ ਤਾਂ ਕਿ ਕੱਲ੍ਹ ਨੂੰ ਤੁਹਾਡੇ ਲਈ ਕੋਈ ਪ੍ਰੋਬਲਮ ਨਾ ਖੜੀ ਹੋ। ਸੋ ਉਸੇ ਤਰ੍ਹਾਂ ਹੋ ਰਿਹਾ ਹੁਣ। ਪਹਿਲਾਂ ਟਰੰਪ ਪ੍ਰਸ਼ਾਸਨ ਨੇ ਜਿਹੜੇ ਵੀ ਕੈਂਪਾਂ ਦੇ ਵਿੱਚ ਸੀਗੇ, ਆਂਦੀ ਸਾਰ ਉਹਨਾਂ ਦੇ ਜਹਾਜ਼ ਭਰ ਭਰ ਕੇ ਉਹਨਾਂ ਦੀ ਹੋਮ ਕੰਟਰੀ ਦੇ ਉਹਨਾਂ ਨੂੰ ਭੇਜਿਆ ਗਿਆ। ਸਾਰੇ ਲੋਕ ਕਹਿੰਦੇ ਸੀਗੇ ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ। ਜਿੰਨੇ ਲੋਕ ਵਰਕ ਵੀਜ਼ੇ ਵਾਲੇ ਸੀਗੇ ਉਹ ਵੀ ਕਹਿੰਦੇ ਵਧੀਆ ਹੋਇਆ ਜੀ, ਸਾਨੂੰ ਤਾਂ ਵਰਕ ਵੀਜ਼ਾ ਮਿਲ ਗਿਆ, ਇਹਨਾਂ ਨੂੰ ਵਧੀਆ। ਫਿਰ ਬਾਅਦ ਦੇ ਵਿੱਚ ਉਹਨਾਂ ਨੂੰ ਹੱਥ ਪਿਆ, ਫਿਰ ਗ੍ਰੀਨ ਕਾਰਡ ਵਾਲਿਆਂ ਨੂੰ ਹੱਥ ਪੈ ਗਿਆ। ਤੇ ਇਸ ਵਾਰ ਤਾਂ ਅੰਕੜਾ ਇਹ ਵੀ ਸ਼ੋਅ ਹੋਇਆ ਕਿ ਗ੍ਰੀਨ ਕਾਰਡ ਧਾਰਕ ਆ ਜਿਹੜੇ ਉਹ ਆਪਣੀ ਹੋਮ ਕੰਟਰੀ ਨਹੀਂ ਜਾ ਰਹੇ, ਜਦ ਕਿ ਕ੍ਰਿਸਮਸ ਤੇ ਸਾਰੇ ਲੋਕੀ ਜਾਂਦੇ ਹੁੰਦੇ ਸੀ। ਉਹਦੇ ਵਿੱਚ ਅੰਕੜੇ ਦੇ ਵਿੱਚ ਗਿਰਾਵਟ ਆਈ ਆ, ਲੋਕਾਂ ਨੇ ਹੋਮ ਕੰਟਰੀ ਜਾਣਾ ਹੀ ਛੱਡ ਦਿੱਤਾ, ਕਿਉਂਕਿ ਜਿੰਨੇ ਬੇਸ਼ੱਕ ਤੁਹਾਡੇ ਕੋਲ ਗ੍ਰੀਨ ਕਾਰਡ ਹੈ, ਕਿੰਨੇ ਪੁਰਾਣੇ ਰਹਿ ਰਹੇ, ਕਿੰਨੇ ਨਹੀਂ, ਅਗਰ ਤੁਸੀਂ ਵੀ ਕਦੇ ਨਾ ਕਦੇ ਅੱਜ ਤੋਂ 40 ਸਾਲ, 50 ਸਾਲ ਕਦੇ ਵੀ ਤੁਸੀਂ ਬਾਰਡਰ ਕ੍ਰਾਸ ਜਾਂ ਅਸਾਈਲਮ ਕੇਸ ਲਾ ਕੇ ਇੱਥੇ ਆਪਣੀ ਸਿਟੀਜ਼ਨਸ਼ਿਪ ਲਿੱਤੀ ਆ, ਗ੍ਰੀਨ ਕਾਰਡ ਲਿੱਤਾ, ਤਾਂ ਤੁਹਾਨੂੰ ਡਿਪੋਰਟ ਕੀਤਾ ਜਾ ਸਕਦਾ। ਇਹ ਸਾਬਿਤ ਕਰ ਦਿੱਤਾ ਟਰੰਪ ਸਾਹਿਬ ਨੇ। ਸੋ ਹੁਣ ਇਹ ਜਿਹੜੀ Bubabljit Kaur ਨੇ, 60 ਸਾਲਾਂ ਦੀ ਨੇ, ਇਹਨਾਂ ਦਾ ਕੋਈ ਵੀ ਇੱਥੇ ਕ੍ਰਿਮੀਨਲ ਰਿਕਾਰਡ ਨਹੀਂ ਆ। ਵਧੀਆ ਆਪਣਾ ਜੀਵਨ ਬਤੀਤ ਕਰ ਰਹੇ ਤੇ ਵਧੀਆ ਫੈਮਿਲੀ ਦੇ ਨਾਲ ਰਹਿ ਰਹੇ ਸੀਗੇ, ਸਾਰਾ ਕੁਝ ਇੱਕਦਮ ਵਧੀਆ ਚੱਲ ਰਿਹਾ ਸੀ, ਖੁਸ਼ ਸੀਗੇ ਕਿ ਹਾਂਜੀ ਹੁਣ ਮੇਰੀ ਲਾਸਟ ਅਪਾਇੰਟਮੈਂਟ ਆ, ਮੈਨੂੰ ਗ੍ਰੀਨ ਕਾਰਡ ਮਿਲ ਜਾਣਾ। ਸੋ ਸਾਰਿਆਂ ਨੂੰ ਖੁਸ਼ੀ ਹੁੰਦੀ ਆ ਅਮਰੀਕਾ 'ਚ ਗ੍ਰੀਨ ਕਾਰਡ ਜਦੋਂ ਮਿਲਦਾ। ਉਹਨਾਂ ਨੂੰ ਕੀ ਪਤਾ ਸੀਗਾ ਕਿ ਜਦੋਂ ਉਹ ਅੰਦਰ ਜਾਣਗੇ ਤਾਂ ਉਹਨਾਂ ਨੂੰ ICE Detain ਕਰ ਲਿੱਤਾ ਜਾਵੇਗਾ ਤੇ ਘਰਦਿਆਂ ਨੂੰ ਕੁਝ ਵੀ ਨਹੀਂ ਦੱਸਿਆ ਜਾਏਗਾ ਕਿਉਂ ਡਿਟੇਨ ਕੀਤਾ, ਕੀ ਵਜ੍ਹਾ ਕੀ ਨਹੀਂ ਵਜ੍ਹਾ ਇਸ ਦੀ। ਸਿਰਫ ਸਿਰਫ ਇਹ ਕਿਹਾ ਕਿ ਤੁਹਾਨੂੰ ਅਸੀਂ ਗ੍ਰਿਫਤਾਰ ਕਰਦੇ ਆ, ਇਸ ਤੋਂ ਇਲਾਵਾ ਔਰ ਕੁਝ ਵੀ ਨਹੀਂ ਦੱਸਿਆ ਕਿਹੜੀ ਵਜ੍ਹਾ ਤੋਂ ਗ੍ਰਿਫਤਾਰ ਕੀਤਾ। ਤੁਹਾਨੂੰ ਪਤਾ ਕਿ ਨਿਊਯਾਰਕ ਤੋਂ ਇੱਕ ਮਮਦਾਨੀ ਸਾਹਿਬ ਦੀ ਵੀਡੀਓ ਆਈ ਸੀਗੀ ਕਿ ICE ਨੂੰ ਤੁਸੀਂ ਪੁੱਛ ਸਕਦੇ, ਇੱਦਾਂ ਕਰ ਸਕਦੇ, ਉੱਦਾਂ ਕਰ ਸਕਦੇ ਆ। ਸੋ ਉਦੋਂ ਵੀ ਅਸੀਂ ਤੁਹਾਨੂੰ ਇਹ ਕਹਿ ਰਹੇ ਸੀ, ਲੋਕਾਂ ਦੇ ਕਮੈਂਟ ਇਹੀ ਆ ਰਹੇ ਸੀਗੇ ਕਿ ਮਮਦਾਨੀ ਸਾਹਿਬ, ਜਦੋਂ ICE ਅਰੈਸਟ ਕਰਦੀ ਆ ਜਾਂ ਡਿਟੇਨ ਕਰਦੀ ਆ, ਉਹ ਕਿਸੇ ਨੂੰ ਵੀ ਦੱਸਣਾ ਪੁੱਛਣਾ ਜ਼ਰੂਰੀ ਨਹੀਂ ਸਮਝਦੀ। ਉਹਨਾਂ ਦਾ ਮਤਲਬ ਡਿਟੇਨ ਕਰਨਾ ਤਾਂ ਸਿਰਫ ਔਰ ਸਿਰਫ ਡਿਟੇਨ ਕਰਨਾ, ਇਸ ਤੋਂ ਇਲਾਵਾ ਔਰ ਕੁਝ ਵੀ ਨਹੀਂ ਹੁੰਦਾ। ਹਰ ਰੋਜ਼ ਇਦਾਂ ਦੀਆਂ ਵੀਡੀਓ ਸਾਹਮਣੇ ਆ ਜਾਂਦੀਆਂ ਕਿ ਔਰਤਾਂ ਨੂੰ ਕਿੱਦਾਂ ਸਨੋ ਦੇ ਉੱਪਰ, ਬਰਫ਼ ਦੇ ਉੱਪਰ ਘੜੀਸ ਘੜੀਸ ਕੇ ਗ੍ਰਿਫਤਾਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਇੱਕ ਇੱਕ ਬੰਦੇ ਦੇ ਉੱਪਰ ਪੰਜ ਪੰਜ ਛੇ ਛੇ ਲੋਕ ਟੁੱਟ ਕੇ ਪਏ ਹੋਏ ਆ ਤੇ ਉਹਨੂੰ ਦੱਬ ਕੇ ਨੀਚੇ ਗ੍ਰਿਫਤਾਰ ਕਰ ਰਹੇ ਆ। ਸੋ ਇਹ ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ। ਕਿਉਂ? ਇਹਦੀ ਵਜ੍ਹਾ ਕੀ ਹੈ ਕਿ ਟਰੰਪ ਸਰਕਾਰ ਨੇ ICE ਨੂੰ ਖੁੱਲੀ ਛੁੱਟੀ ਦਿੱਤੀ ਹੋਈ ਆ, ਫ੍ਰੀ ਹੈਂਡ ਕੀਤਾ ਹੋਇਆ ਕਿ ਤੁਸੀਂ ਜੋ ਮਰਜ਼ੀ ਕਰੋ ਪਰ ਡਿਟੇਨ ਕਰੋ। ਮੈਨੂੰ ਜੋ ਅੰਕੜਾ ਮੈਂ ਤੁਹਾਨੂੰ ਦਿੱਤਾ ਹੋਇਆ, ਜੋ ਮੈਂ ਨੰਬਰ ਦਿੱਤੇ ਹੋਏ ਤੁਹਾਨੂੰ, ਉਨੇ ਨੰਬਰ ਮੈਨੂੰ ਡਿਟੇਨ ਕਰਨੇ ਹੀ ਕਰਨੇ ਆ। ਸੋ ਐਸੇ ਤਰ੍ਹਾਂ ਹੀ ਨਹੀਂ ਕਿ ਜਿਹੜਾ ਹੁਣ ਆ ਅੰਕੜਾ ਆਇਆ ਨਾ ਕਿ 2.5 ਮਿਲੀਅਨ ਲੋਕ ਹੁਣ ਤੱਕ ਅਮਰੀਕਾ ਨੂੰ ਛੱਡ ਕੇ ਚਲੇ ਗਏ ਆ ਟਰੰਪ ਦੇ ਆਉਣ ਤੋਂ ਬਾਅਦ। ਜਦੋਂ ਦੇ ਟਰੰਪ ਸਾਹਿਬ ਆਏ ਨੇ, ਉਹਨਾਂ ਦਾ ਕਹਿਰ ਦੇ ਅੱਗੇ ਕੋਈ ਵੀ ਟਿਕ ਨਹੀਂ ਸਕਿਆ। 1.9 ਮਿਲੀਅਨ ਲੋਕ ਖੁਦ ਚਲੇ ਗਏ ਔਰ 6,05,000 ਦੇ ਆਸ-ਪਾਸ ਲੋਕਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਸੋ ਅਗਰ ਇੰਨੀ ਸਖਤੀ ਹੋ ਰਹੀ ਆ, ਹਰ ਕਿਸੇ ਨੂੰ ਡਿਟੇਨ ਕੀਤਾ ਜਾ ਰਿਹਾ, ਹਰ ਕਿਸੇ ਨੂੰ ਕੁਝ ਨਹੀਂ ਦੱਸਿਆ ਜਾ ਰਿਹਾ ਕੀ ਹੈ ਕੀ ਨਹੀਂ, ਬਸ ਡਿਟੇਨ ਔਰ ਡਿਪੋਰਟ, ਤਾਂ ਹੀ ਇਹ ਐਡਾ ਵੱਡਾ ਨੰਬਰ ਸਾਹਮਣੇ ਆਇਆ ਤੁਹਾਡੇ। ਸੋ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਏਗਾ, ਕੀ ਨਹੀਂ ਹੋਏਗਾ, ਕੁਝ ਕਾਂਗਰਸ ਦੇ ਲੀਡਰ ਵੀ ਇਹਨਾਂ ਦੇ ਸਹਿਯੋਗ ਦੇ ਵਿੱਚ ਆਏ ਆ, ਇਹਨਾਂ ਦੇ ਹੱਕ ਦੇ ਵਿੱਚ ਆਏ ਆ ਕਿ ਇਹ ਬਹੁਤ ਵਧੀਆ ਇਨਸਾਨ ਨੇ, ਇਹਨਾਂ ਦੀ ਫੈਮਿਲੀ ਬਹੁਤ ਜ਼ਿਆਦਾ ਵਧੀਆ, ਇਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਹੁਣ ਤੱਕ, ਜੋ ਕੀਤਾ ਇੱਥੇ ਰਹਿ ਕੇ ਇਨਵੈਸਟ ਹੀ ਕੀਤਾ ਅਮਰੀਕਾ ਦੇ ਵਿੱਚ, ਇਹ ਬਹੁਤ ਲਾਹੇਵੰਦ ਆ ਅਮਰੀਕਾ ਦੇ ਲਈ ਔਰ ਉਹਨਾਂ ਦੀ ਇਕਨੋਮੀ ਦੇ ਲਈ। ਇਹਨਾਂ ਨਾਲ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਪਰ ਤੁਹਾਨੂੰ ਪਤਾ ਕਿ ਅਮਰੀਕਾ ਦੇ ਵਿੱਚ ਕਿਸੇ ਦੀ ਨਹੀਂ ਚੱਲਦੀ, ਫੈਡਰਲ ਏਜੰਟ ਸਿਰਫ ਔਰ ਸਿਰਫ ਆਪਣੀ ਮਰਜ਼ੀ ਕਰਦੇ ਆ, ICE ਜਿਹੜੇ ਏਜੰਟ ਆ ਉਹ ਸਿਰਫ ਔਰ ਸਿਰਫ ਆਪਣੀ ਹੀ ਮਰਜ਼ੀ ਕਰਦੇ ਪਏ ਆ, ਇਹਦੇ ਵਿੱਚ ਕਿਸੇ ਦਾ ਕੋਈ ਵੀ ਰੋਲ ਨਹੀਂ ਹੁੰਦਾ। ਔਰ ਅੱਜ ਤੱਕ ਜਿੰਨੇ ਵੀ ਡਿਪੋਰਟ ਹੋਏ ਆ ਔਰ ਜਿੰਨੇ ਵੀ ਡਿਟੇਨ ਹੋਏ ਆ, ਮੈਨੂੰ ਨਹੀਂ ਲੱਗਦਾ ਕਿ ਕੋਈ ਵਾਪਸ ਬਾਹਰ ਆਇਆ। ਬੇਸ਼ੱਕ ਤੁਹਾਡੇ ਕੋਲ ਕਿੰਨਾ ਹੀ ਪੈਸਾ, ਕਿੱਡੇ ਹੀ ਤੁਸੀਂ ਵੱਡੇ ਬਿਜ਼ਨਸਮੈਨ ਆ, ਉੱਥੇ ਤੁਹਾਡੇ ਕੋਲ ਵਾਪਸ ਆਉਣ ਦਾ ਕੋਈ ਰਸਤਾ ਨਹੀਂ। ਲਾਇਰ ਦੇ, ਅਟਾਰਨੀ, ਸਾਰਿਆਂ ਦੇ ਹੱਥ ਖੜੇ ਹੋ ਜਾਂਦੇ ਆ, ਕਿਉਂਕਿ ICE ਦਾ ਮੁੱਦਾ ਹੀ ਇੱਕ ਆ। ਜਦੋਂ ਆਪਾਂ ਕਿਸੇ ਉਹਨਾਂ ਨੂੰ ਸਵਾਲ ਕਰਦੇ ਆ, ਤੁਹਾਡਾ ਕੋਈ ਵੀ ਅਟਾਰਨੀ ਉਹਨਾਂ ਨੂੰ ਸਵਾਲ ਕਰਦਾ ਕਿ ਇਹਦਾ ਕੋਈ ਵੀ ਇੱਥੇ ਕ੍ਰਿਮੀਨਲ ਰਿਕਾਰਡ ਨਹੀਂ ਹੈ ਜੀ, ਬਿਲਕੁਲ ਸਾਫ਼ ਆ, ਤਾਂ ICE ਦਾ ਇੱਕੋ ਹੀ ਕਹਿਣਾ ਹੁੰਦਾ ਕਿ ਜਿਨ੍ਹਾਂ ਨੇ ਇੱਥੇ ਅਸਾਈਲਮ ਲਿੱਤੀ ਆ, ਬਾਰਡਰ ਕ੍ਰਾਸਿੰਗ ਕੀਤੀ ਆ, ਓਵਰਸਟੇਆਂ ਕੀਤੀਆਂ ਇੱਥੇ, ਉਹ ਸਾਡੇ ਲਈ ਕ੍ਰਿਮੀਨਲ ਹੀ ਆ, ਉਹਨਾਂ ਦਾ ਇੱਥੇ ਕ੍ਰਿਮੀਨਲ ਰਿਕਾਰਡ ਹੀ ਆ, ਅਸੀਂ ਉਹਨਾਂ ਨੂੰ ਸਾਡੇ ਲਈ ਇਹੀ ਇੱਕ ਚੀਜ਼ ਬਹੁਤ ਆ ਕਿ ਅਸੀਂ ਉਹਨਾਂ ਨੂੰ ਡਿਟੇਨ ਕਰ ਸਕਦੇ ਹਾਂ। ਸੋ ਇਹ ਹਾਲਾਤ ਨੇ ਅੱਜ ਦੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕੀ ਹੋਏਗਾ, ਕੀ ਨਹੀਂ ਹੋਏਗਾ। ਬੀਬੀ ਹਰਜੀਤ ਕੌਰ ਦੇ ਨਾਲ ਉਲਟਾ ਸੀਗਾ, ਉਹ ਕੇਸ ਦੇ ਵਿੱਚ ਹੋਰ ਕੁਝ ਸੀਗਾ, ਪਰ ਉਹ ਕੇਸ ਦੇ ਵਿੱਚ ਇਹ ਸ਼ੋਅ ਹੋਇਆ ਸੀਗਾ ਵੀ ਕਿਸ ਤਰ੍ਹਾਂ ਉੱਥੇ ਬਜ਼ੁਰਗ ਔਰਤਾਂ ਦੇ ਨਾਲ ਸਲੂਕ ਕੀਤਾ ਜਾਂਦਾ। ਉਹਨਾਂ ਨੇ ਜਿੱਦਾਂ ਇੰਟਰਵਿਊ ਦੇ ਵਿੱਚ ਦੱਸਿਆ ਸੀਗਾ ਕਿ ਮੈਨੂੰ ਮੈਡੀਸਿਨ ਤੱਕ ਵੀ ਪ੍ਰੋਪਰ ਤਰੀਕੇ ਨਾਲ ਨਹੀਂ ਦਿੱਤੀ ਗਈ ਸੀ, ਕਿਉਂਕਿ ਉਹਨਾਂ ਦੀ ਏਜ ਕਿੰਨੀ ਜ਼ਿਆਦਾ ਸੀ। ਸੋ ਇਹ ਵੀ 60 ਸਾਲ ਦੀ ਏਜ ਦੇ ਨੇ, ਸੋ ਇਹ ਵੀ ਓਲਡ ਹੀ ਨੇ, ਪਰ ਦੇਖਣ ਵਾਲੀ ਗੱਲ ਹੋਏਗੀ ਕਿ ਇਹਨਾਂ ਨੂੰ ਹੁਣ ਡਿਟੇਨ ਕੀਤਾ। ਦੇਖਣ ਵਾਲੀ ਗੱਲ ਇਹ ਹੋਏਗੀ ਕਿਸ ਤਰ੍ਹਾਂ ਦਾ ਸਲੂਕ ਕੀਤਾ ਜਾਏਗਾ ਇਹਨਾਂ ਦੇ ਨਾਲ, ਕਿਉਂਕਿ ਬੀਬੀ ਹਰਜੀਤ ਕੌਰ ਨੇ ਬਹੁਤ ਵੱਡੇ ਖੁਲਾਸੇ ਕੀਤੇ ਸੀਗੇ। ਪਰ ਤੁਹਾਨੂੰ ਪਤਾ ਹੀ ਆ ਹੁਣ ਇਹ ਕਿੰਨੇ ਲੋਕਾਂ ਨੂੰ ਡਿਟੇਨ ਕਰਦੇ ਆ ਤੇ ਅੰਦਰ ਕੀ ਹਾਲਾਤ ਨੇ ਜੇਲ੍ਹਾਂ ਦੇ, ਇਹ ਸਾਰਿਆਂ ਨੂੰ ਹੀ ਪਤਾ ਹੀ ਆ। ਕਿਉਂ ਡਿਟੇਨ ਕੀਤਾ, ਸਭ ਤੋਂ ਵੱਡਾ ਕਾਰਨ ਤਾਂ ਇਹੀ ਆ। ਤੇ ਦੂਜੀ ਗੱਲ ਆ ਕਿ ਇਹ ਕੋਈ ਇਹ ਨਹੀਂ ਸੀ ਹੈਗਾ ਕਿ ਆਪਣੀ ਤਰੀਕਾਂ ਤੇ ਜਾਂਦੇ ਪਏ ਸੀਗੇ, ਇਹ ਇੱਕ ਫਾਈਨਲ ਅਪਾਇੰਟਮੈਂਟ ਸੀਗੀ ਇਹਨਾਂ ਦੀ, ਲਾਸਟ ਇਹਨਾਂ ਨੂੰ ਗ੍ਰੀਨ ਕਾਰਡ ਮਿਲਣਾ ਸੀਗਾ, ਸਾਰਾ ਕੁਝ ਅਪਰੂਵ ਹੋਇਆ ਹੋਇਆ ਸੀਗਾ। ਇਹਨਾਂ ਦੀ ਬੇਟੀ ਜੋਤੀ ਨੇ ਸਾਰਾ ਕੁਝ ਦੱਸਿਆ ਕਿ ਸਾਰਾ ਕੁਝ ਕੰਪਲੀਟ ਹੋ ਚੁੱਕਿਆ ਸੀ, ਜਸਟ ਕਾਰਡ ਹੀ ਮਿਲਣਾ ਸੀਗਾ। ਸੋ ਕਿਉਂ ਡਿਟੇਨ ਕੀਤਾ, ਕੀ ਵਜ੍ਹਾ ਇਹਦੀ, ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਗਿਆ। ਅਕਸਰ ਸਾਰਾ ਕੁਝ ਇਹਨਾਂ ਨੇ ਇੱਥੇ ਬਿਜ਼ਨਸ ਖੜਾ ਕੀਤਾ ਰੈਸਟੋਰੈਂਟ ਦੇ ਓਨਰ ਨੇ, ਔਰ ਕਿੰਨਾ ਇਹਨਾਂ ਨੇ ਇੱਥੇ ਇਕਨੋਮੀ ਦੇ ਵਿੱਚ ਇਨਵੈਸਟ ਕੀਤਾ, ਕਿੰਨਾ ਉਹਨਾਂ ਨੂੰ ਸਹਿਯੋਗ ਦਿੱਤਾ, ਸਾਰਾ ਕੁਝ ਕੀਤਾ, ਫਿਰ ਵੀ ਕਿਉਂ ਡਿਟੇਨ ਹੋਏ, ਸਵਾਲ ਲਾਸਟ ਦੇ ਵਿੱਚ ਇਹ ਖੜਾ ਹੋ ਗਿਆ ਕਿ ਤੇ ਹੁਣ ਹੋਰ ਲੋਕਾਂ ਦੇ ਨਾਲ ਕੀ ਹੋਏਗਾ ਜਿਹੜੇ ਹਲੇ ਵਿਚਾਰੇ ਇੱਥੇ ਵਰਕ ਪਰਮਿਟ ਤੇ ਆ, ਉਹਨਾਂ ਨਾਲ ਕੀ ਹੋਏਗਾ, ਜਿਨ੍ਹਾਂ ਦੀਆਂ ਹਲੇ ਤਰੀਕਾਂ ਪੈਣੀਆਂ ਉਹਨਾਂ ਲਈ ਕੀ ਹੋਏਗਾ। ਸਾਰਿਆਂ ਲਈ ਖਤਰੇ ਦੀ ਘੰਟੀ ਖੜੀ ਹੋ ਗਈ। ਹੁਣ ਸਾਰੇ ਤਾਂ ਹੀ ਕਹਿੰਦੇ ਇੱਥੇ ਕੋਈ ਫਿਊਚਰ ਨਹੀਂ ਹੈਗਾ ਕਿਸੇ ਵੀ ਅਨਡਾਕੂਮੈਂਟਡ ਦਾ। ਬਾਕੀ ਰੱਬ ਨਾ ਕਰੇ ਕਿਸੇ ਨਾਲ ਇਦਾਂ ਹੋਵੇ, ਅਸੀਂ ਤਾਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ, ਅਰਦਾਸ ਕਰਦੇ ਆ। ਤੇ ਤੁਸੀਂ ਵੀ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਲੱਤਾਂ ਨਾ ਖਿੱਚਿਆ ਕਰੋ। ਪੰਜਾਬੀਓ, ਤੁਸੀਂ ਇੱਕ ਦੂਜੇ ਦੇ ਨਾਲ ਖੜੇ ਹੋਵੋਗੇ ਸੋ ਹੀ ਤੁਸੀਂ ਕੋਈ ਆਵਾਜ਼ ਖੜੀ ਕਰ ਸਕਦੇ ਆ, ਆਵਾਜ਼ ਰੱਖ ਸਕਦੇ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਜਿਹਨੂੰ ਮਰਜ਼ੀ ਚੁੱਕਿਆ, ਡਿਟੇਨ ਕੀਤਾ, ਡਿਪੋਰਟ ਕੀਤਾ, ਇਹ ਚੀਜ਼ ਹੋਏਗੀ ਔਰ ਇੰਨੇ ਇੰਨੇ ਸਾਲਾਂ ਦਾ ਤੁਹਾਡਾ ਰਿਕਾਰਡ ਕੁਝ ਵੀ ਚੈੱਕ ਨਹੀਂ ਕੀਤਾ ਜਾਏਗਾ। ਸੋ ਹੋਏਗੇ ਤੇ ਹੋਏਗੇ ਡਿਪੋਰਟ। ਹੁਣ ਇਹਦੇ ਵਿੱਚ ਦੇਖੋ ਕਿ ਸਾਰੀ ਫੈਮਿਲੀ ਇੱਥੇ ਆ, ਇਕੱਲੇ ਨੂੰ ਡਿਪੋਰਟ ਕਰਨ ਲੱਗੇ ਆ, ਬਹੁਤ ਮੁਸ਼ਕਲ ਹੋ ਜਾਂਦੀ ਹੈ ਲਾਈਫ, ਬਹੁਤ ਹਾਰਡ ਹੋ ਜਾਂਦੀ ਆ, ਉਹ ਵੀ ਇਸ ਏਜ ਦੇ ਵਿੱਚ ਜਦੋਂ ਸਭ ਤੋਂ ਜ਼ਿਆਦਾ ਜ਼ਰੂਰਤ ਹੁੰਦੀ ਆ ਇਨਸਾਨ ਨੂੰ ਉਹਦੀ ਫੈਮਿਲੀ ਦੀ, ਉਸ ਟਾਈਮ ਦੇ ਉੱਤੇ ਡਿਟੇਨ ਤੇ ਡਿਪੋਰਟ ਸਹੀ ਨਹੀਂ। ਬਾਕੀ ਤੁਸੀਂ ਆਪ ਸਮਝਦਾਰ ਆ, ਟਰੰਪ ਸਾਹਿਬ ਜੋ ਕਰ ਰਹੇ ਨੇ ਸਹੀ ਕਰ ਰਹੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕੀ ਕਹਿਣਾ ਇਸ ਨਿਊਜ਼ ਦੇ ਬਾਰੇ, ਕੀ ਨਹੀਂ, ਔਰ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਔਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਇਹਨੂੰ ਲਿਖਣਾ ਨਾ ਭੁੱਲਿਓ। ਬਾਕੀ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜ਼ਰੂਰ Subscribe ਕਰ ਲਿਓ। ਪੰਜਾਬੀ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਚੈਨਲ ਨੂੰ, ਸੋ ਪਲੀਜ਼ ਪਲੀਜ਼ ਰਿਕੁਐਸਟ ਆ, ਚੈਨਲ ਨੂੰ ਜ਼ਰੂਰ Subscribe ਕਰ ਲਓ। Thank you, ਮਿਲਦੇ ਆ ਅਗਲੀ ਨਵੀਂ ਅਪਡੇਟ।